ਕੀ ਹਾਲ ਨੇ ਤੁਹਾਡੇ? ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਣਗੇ। ਬਾਬਾ ਨਾਨਕ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਰਿਆਂ ਨੂੰ ਗੁੱਡ ਮਾਰਨਿੰਗ। ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ, ਸੂਰਜ ਚੜ੍ਹ ਚੁੱਕਿਆ ਹੈ ਤੇ ਆਪਣੇ ਕੰਮਾਂ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ। ਤੇ ਹੁਣ ਮੈਂ ਪੱਠੇ ਕੁਤਰਨ ਲੱਗਿਆ ਸੀ। ਅੱਜ ਮੈਂ ਕਿਤੇ ਜਾਣਾ ਹੈ, ਉਹ ਸਭ ਨੂੰ ਪਤਾ ਹੀ ਹੈ, ਅੱਗੇ ਵਲੋਗ 'ਚ ਪਤਾ ਲੱਗ ਜਾਏਗਾ ਕਿ ਮੈਂ ਕਿੱਥੇ ਜਾਣਾ ਹੈ। ਤੇ ਹੁਣ ਦਿਨ ਦੇ ਕੰਮ ਕਾਰ ਕਰਦੇ ਹਾਂ ਤੇ 11 ਕੁ ਵਜੇ ਆਪਾਂ ਤੁਰਨਾ ਹੈ। ਤੇ ਚਲੋ ਆ ਜਾਓ। ਟੋਕੇ ਦੀ ਗਰਾਰੀਆਂ ਕੱਸੀਆਂ ਪਈਆਂ ਤਾਂ ਜ਼ੋਰ ਬੜਾ ਲੈਂਦਾ। ਹਾਂਜੀ, ਤੇ ਆਪਣੀ ਤਿਆਰੀ ਹੋ ਚੁੱਕੀ ਹੈ, ਬਾਈਕ ਆਪਣੀ ਬਿਲਕੁਲ ਰੈਡੀ ਹੈ ਤੇ ਆਪਾਂ ਵੀ ਬਿਲਕੁਲ ਰੈਡੀ ਹਾਂ। ਤੇ ਹੁਣ ਥੋੜ੍ਹੀ ਦੇਰ ਤੱਕ ਤੁਰਦੇ ਹਾਂ ਤੇ ਅੱਗੇ ਦਾ ਰਸਤੇ ਦਾ ਫਿਰ ਵਿਊ। ਉਹ ਅਸੀਂ ਤਿਆਰ ਤਾਂ ਮੰਨ ਲਓ ਹੋਏ ਸੀ 4 ਜਣੇ ਹੈਂ, ਤੇ ਹੌਲੇ ਹੌਲੇ ਹੁਣ ਸਿਰਫ ਅਸੀਂ 2 ਜਣੇ ਰਹਿ ਗਏ ਹਾਂ। 2 ਜਣੇ ਵੇਰ ਗਏ ਨੇ, ਕਹਿੰਦੇ ਅਸੀਂ ਨਹੀਂ ਜਾਣਾ, ਕੋਈ ਉਹਨਾਂ ਦੀ ਘਰ ਦੀ ਪ੍ਰੋਬਲਮ ਹੋ ਗਈ ਹੈ। ਤੇ ਭੂਆ ਦੇ ਮੁੰਡੇ ਦੀ ਤਾਂ ਮਾਤਾ ਢਿੱਲੀ ਹੋ ਗਈ ਸੀ, ਤਾਂ ਕਰਕੇ ਸਾਡੀ ਭੂਆ ਜੋ ਢਿੱਲੀ ਹੋ ਗਈ ਸੀ, ਮੰਨ ਲਓ ਉਹਨੂੰ ਪ੍ਰੋਬਲਮ ਹੈਗੀ ਹੈ ਕੋਈ। ਤੇ ਆਪਾਂ ਬਿਲਕੁਲ ਰੈਡੀ ਹਾਂ। ਤੇ ਬੈਗ ਅੱਗੇ ਜਾ ਕੇ ਉਹ ਭਾਈਏ ਨੇ ਅੱਗੇ ਰੱਖ ਲੈਣਾ, ਇਸ ਵਾਸਤੇ ਮੈਂ ਇੱਥੇ ਅੱਗੇ ਰੱਖ ਕੇ ਚੱਲਿਆ। ਇਹ ਆਪਾਂ ਰੁਕੇ ਹਾਂ ਫਿਰੋਜ਼ਪੁਰ ਪਹੁੰਚਦਾ ਸਾਰੀ ਟੀ ਪੁਆਇੰਟ 'ਤੇ। ਤੇ ਆਹ ਨਾ ਗੱਦੀ ਜੀ ਵਿਛਾਈ ਯਾਰ, ਨਾ ਪਿਛਵਾੜਾ ਪੀੜ ਕਰਨ ਲੱਗ ਪਿਆ। ਤੇ ਇਹ ਟੀ ਪੁਆਇੰਟ ਹੈ, ਸੰਗਤ ਬਹੁਤ ਜ਼ਿਆਦਾ ਜਾ ਰਹੀ ਵੀ, ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ ਸੰਗਤ ਪਹੁੰਚ ਰਹੀ ਉੱਥੇ। ਤੁਹਾਨੂੰ ਉੱਥੇ ਚੱਲ ਕੇ ਵਿਖਾਵਾਂਗਾ ਨਜ਼ਾਰਾ। ਹੁਣ ਅਸੀਂ ਨਾ ਹਰੀਕੇ ਚੱਲ ਕੇ ਰੁਕਾਂਗੇ ਤੇ ਉੱਥੇ ਚਾਹ ਪੀਵਾਂਗੇ ਤੇ ਉੱਥੋਂ ਦਾ ਤੁਹਾਨੂੰ ਨਜ਼ਾਰਾ ਵਿਖਾਵਾਂਗਾ। ਉਸ ਤੋਂ ਪਹਿਲਾਂ ਵੀਡੀਓ ਨਹੀਂ ਬਣਾਉਣੀ ਕਿਉਂਕਿ ਰਸ਼ ਬੜਾ ਯਾਰ। ਮੋਟਰਸਾਈਕਲ ਥੱਲੇ ਲਾਈਏ। ਲਾਲ ਕਿੰਗ ਮੁੱਛਾਂ ਨੂੰ ਵੱਟ ਚੜਾਉਂਦਾ ਹੋਇਆ। ਆਪਾਂ ਆ ਚੁੱਕੇ ਹਾਂ ਹਰੀਕੇ ਪੱਤਣ ਨਹਿਰਾਂ ਤੇ, ਤੇ ਹੁਣ ਇੱਥੇ ਫਰੈਸ਼ ਹੋਣ ਵਾਸਤੇ ਚਾਹ ਚੂ ਪੀਵਾਂਗੇ ਤੇ ਥੋੜ੍ਹਾ ਬਹੁਤ ਖਾਵਾਂ ਪੀਵਾਂਗੇ। ਉਸ ਤੋਂ ਬਾਅਦ ਅੱਗੇ ਦਾ ਸਫ਼ਰ ਜਾਰੀ ਰੱਖਾਂਗੇ। ਆਰਡਰ ਕਰਤਾ ਹੈ ਪਾਣੀ ਹੈ? ਨਹੀਂ, ਮੈਂ ਕਿੱਥੇ ਪੀਤਾ ਪਾਣੀ, ਮੈਂ ਨਹੀਂ ਪਾਣੀ ਪੀਤਾ। ਇਹ ਵੇਖੋ ਜੀ, ਲਾਲਿਆ ਨਹਾਣਾ ਹੀ ਓ ਲਾਲਿਆ। ਇਹ ਨਹਿਰਾਂ, ਇੱਥੇ ਬਹੁਤ ਵਧੀਆ ਟੀ ਪੁਆਇੰਟ ਬਣਿਆ ਹੋਇਆ ਹੈ। ਟੀ ਪੁਆਇੰਟ ਜਾਣੀ ਕਿ ਚਾਹ ਵਗੈਰਾ ਪੀਣ ਨੂੰ ਲੱਗ ਗਿਆ। ਉੱਥੇ ਨਹਿਰਾਂ ਲੰਘਦੀਆਂ ਨੇ, ਦੋਨੋਂ ਸਾਈਡ ਹਾਈਵੇ ਨੇ, ਵੱਡੇ ਰੋਡ। ਤੇ ਇਹ ਹੋਟਲ ਹੈ। ਲਾਲੇ, ਇੱਕ ਉਰੇ ਆਈ ਇੱਕ ਮਿੰਟ, ਤੈਨੂੰ ਚੀਜ਼ ਦਿਖਾਣਾ ਇੱਕ। ਆਹ ਬੰਦਾ ਪਛਾਣ ਹੈ ਕੌਣ ਹੈ? ਆਹ ਬੰਦਾ ਪਛਾਣ ਕੌਣ ਹੈ? ਇਹਨਾਂ ਦਾ ਜੇਠ ਹਨਾ, ਇਹਨੇ ਵਜਨ ਘਟਾਇਆ ਤੇ ਇਹਦੀ ਫੋਟੋ ਲੱਗੀ ਹੋਈ ਹੈ। ਤੇ ਆਪਾਂ ਹੁਣ ਚਾਹ ਪੀਣ ਵਾਸਤੇ ਰੈਡੀ ਆ। ਚਾਹ ਪੀਂਦੇ ਆ। ਪਾਣੀ ਦੀ ਬੋਤਲ ਲੈ ਜੀ ਯਾਰ। ਪਾਣੀ ਮੈਂ ਲੈ ਕੇ ਆਣੀ, ਪਾਣੀ ਲੈ ਆਣੇ ਆਪਾਂ। ਉਹਨੂੰ ਕਿਹਾ ਮੈਂ ਇੱਥੇ ਹੱਟ ਤੇ ਲੈ ਆ ਬਾਜ਼ੂ ਜਾਣ। ਪਾਣੀ ਤੇ ਚੈੱਕ ਕਰ ਕਿੱਡਾ ਕੁ ਡੂੰਘਾ ਹੈ। ਛਾਲ ਮਾਰੀ।
ਦੂਰ ਹੀ ਆ।
ਗੋਲ ਬਾਲ ਵੀ ਕੱਢ ਕੇ ਐਵੇਂ, ਗੋਲ ਬਾਲ ਵੀ ਕੱਢ ਕੇ ਐਵੇਂ।
ਹੈ। ਇੱਕ ਮਿੰਟ। ਇਹ ਆਪਣੇ ਆ ਗਏ ਨੇ ਬ੍ਰੈਡ ਪਕੌੜੇ। ਆਪਾਂ ਛਕਣ ਲੱਗੇ ਹੁਣ ਬ੍ਰੈਡ ਪਕੌੜੇ, ਤੇ ਜੇ ਕਿਸੇ ਨੇ ਖਾਣੇ ਨੇ ਤੇ ਹਰੀਕੇ ਪੱਤਨ ਦੇ ਬੜੇ ਮਸ਼ਹੂਰ ਨੇ ਪਕੌੜੇ ਤੇ ਬ੍ਰੈਡ, ਖਾ ਸਕਦਾ ਹੈ। ਖਾਣੀ ਯਾਨੀ ਕਿ ਇੰਜੋਏ ਕਰ ਸਕਦਾ ਵੇਖ ਕੇ। ਅਸੀਂ ਤਾਂ ਖਾ ਰਹੇ ਹਾਂ। ਨਿਕਲ ਪਿਆ। ਇਹਨਾਂ ਦਾ ਵੈਸੇ ਟੇਸਟ ਵੱਖਰਾ ਹੁੰਦਾ ਹੀ ਹੈ ਨਾ, ਨਹੀਂ? ਚੀਜ਼ ਵਧੀਆ ਬਣੀ ਵੀ, ਅਸੀਂ ਇੰਜੋਏ ਕਰਨੇ ਆ ਤੇ ਬਾਅਦ ਚ ਤੁਹਾਨੂੰ ਮਿਲਦੇ ਆ ਫਿਰ ਚਾਹ ਪੀ ਕੇ। ਇਹ ਜੀ ਬਿਆਸ ਦਰਿਆ, ਬਿਆਸ ਕਿ ਸਤਲੁਜ? ਸਤਲੁਜ। ਇਹ ਸਾਰਾ ਸਤਲੁਜ ਦਰਿਆ। ਅਸੀਂ ਆਣਾ ਤਾਂ ਉਧਰੋਂ ਸੀ, ਸਾਹਮਣੇ ਉਹ ਜਿਹੜਾ ਬੱਤੀਦਾਰ ਨੇ, ਉਧਰੋਂ ਆਉਣਾ ਸੀ ਹਰੀਕੇ ਪੱਤਨ ਤੋਂ, ਤੇ ਬਾਕੀ ਉਧਰੋਂ ਰਸ਼ ਕਾਫੀ ਹੋਣ ਕਰਕੇ ਇੱਧਰ ਹੀ ਆ ਗਏ।
ਪਾਣੀ ਸੁੱਕਾ।
ਆਹ ਵੇਖੋ, ਰੇਤੜ ਹੀ ਰੇਤੜ ਸਾਰਾ ਇੱਥੇ।
ਸੁੰਨਸਾਨ ਰਾਹਾਂ ਤੇ ਅਸੀਂ ਜਾ ਰਹੇ ਹਾਂ, ਵੇਖੋ।
ਇੱਥੇ ਰੋਡ ਦਾ ਵਿਊ ਬਹੁਤ ਸੋਹਣਾ ਸੀ, ਇਸ ਕਰਕੇ ਰੋਡ ਦਾ ਵਿਊ ਦਿਖਾ ਰਿਹਾ। ਇਹ ਰੋਡ ਖਡੂਰ ਸਾਹਿਬ ਵਾਲਾ ਰੋਡ ਹੈ, ਬਹੁਤ ਹੀ ਪਿਆਰਾ, ਸ਼ਾਂਤ, ਕੋਈ ਭੀੜਾ ਨਹੀਂ। ਇੱਕ ਸਾਈਡ 'ਤੇ ਨਹਿਰ ਗੁਜ਼ਰਦੀ ਹੈ ਅਤੇ ਇੱਕ ਪਾਸੇ ਜੰਗਲਾਤ ਲੱਗੀ ਹੋਈ ਹੈ। ਬਹੁਤ ਹੀ ਪਿਆਰਾ ਵਿਊ ਸੀ, ਇਸ ਵਾਸਤੇ ਅਸੀਂ ਕਿਹਾ ਵੀ ਥੋੜ੍ਹਾ ਜਿਹਾ ਸ਼ੂਟ ਕਰ ਲੈਂਦੇ ਹਾਂ ਅਤੇ ਇੱਥੇ ਅਸੀਂ ਸ਼ੂਟ ਕੀਤਾ ਇਹਨਾਂ ਕੋਲ।
ਸਟੇਸ਼ਨ ਤੋਂ ਥੱਲੇ ਉਤਰ ਪਏ ਹਾਂ, ਬਿਆਸ ਉੱਤਰ ਗਏ। ਆਹ ਸਟੇਸ਼ਨ ਤੋਂ ਨਿਕਲ ਚੁੱਕੇ, ਬਿਆਸ 'ਚ ਐਂਟਰੀ ਹੋ ਚੁੱਕੀ ਆਪਣੀ। ਬਿਆਸ ਸ਼ਹਿਰ ਏ ਤੇ ਡੇਰਾ ਜੇ ਅੱਗੇ ਦਿਖਾਉਂਦੇ। ਲਓ ਜੀ, ਆ ਗਿਆ ਫਿਰ ਬਿਆਸ। ਕਰ ਲਓ ਦਰਸ਼ਨ ਬਾਬੇ ਦੇ ਡੇਰੇ ਦੇ। ਆਵਾਜ਼ ਥੋੜੀ ਜਿਹੀ ਹਲਕੀ ਹੋ ਗਈ ਹੈ, ਰੋਕ ਕੇ ਬਾਕੀ ਐਡਜਸਟਮੈਂਟ ਕਰ ਲੈਣਾ। ਇੱਥੇ ਆ ਕੇ ਐਂ ਲੱਗਦਾ ਜਿਵੇਂ ਕੈਨੇਡਾ ਅਮਰੀਕਾ ਚ ਆ ਗਏ, ਕਿ ਨਹੀਂ ਲਾਲਾ? ਕੌਣ ਉਹੀ ਨੇ ਨਾ। ਬਾਈ ਬਾਈ। ਕਿਉਂ ਅਸੀਂ ਆਏ ਨਹੀਂ ਪਹਿਲਾਂ? ਲਾਲਾ ਆ ਗਈ, ਤੂੰ ਆਣਾ ਹੀ ਕਰ, ਜਲਦੀ ਕਰ ਲੈ। ਵੇਖੋ ਜੀ, ਕਰੋ ਦਰਸ਼ਨ ਡੇਰਾ ਬਿਆਸ ਦੇ।
ਗਾਵਾਂ ਦੇ।
ਹੈਂ, ਆਪਾਂ ਡੇਰੇ ਬਿਆਸ ਪਹੁੰਚ ਚੁੱਕੇ ਹਾਂ ਤੇ ਮੂੰਹ ਇਹ ਸਾਰਾ ਕੁੱਟਿਆ ਗਿਆ ਹੈਲਮਟ ਨਾਲ, ਬੜਾ ਬੁਰਾ ਹਾਲ ਹੋ ਜਾਂਦਾ ਤੇ ਹੈਲਮਟ ਤੋਂ ਬਿਨਾਂ ਸੇਫਟੀ ਨਹੀਂ ਹੁੰਦੀ। ਤੇ ਆਪਾਂ ਡੇਰੇ ਪਹੁੰਚ ਚੁੱਕੇ ਹਾਂ, ਬਾਕੀ ਦਾ ਪ੍ਰੋਸੈਸ ਹੁਣ ਤੁਹਾਨੂੰ ਅਗਾਂਹ ਜਾ ਕੇ ਵਿਖਾਵਾਂਗੇ। ਇੱਥੇ ਥੋੜ੍ਹਾ ਜਿਹਾ ਰੈਸਟ ਕਰਨ ਵਾਸਤੇ ਰੁਕੇ ਸੀ ਤੇ ਭਾਈਆ ਹੁਣ ਪੈਂਟ ਪੁੰਟ ਸੈੱਟ ਕਰਦਾ ਪਿਆ। ਬਾਬਾ ਸਾਰਾ ਕੁਛ ਜਾਣੀ ਜਾਣੇ, ਉਹਨੂੰ ਪਤਾ ਸਾਰਾ। ਤੇ ਹੁਣ ਅੱਗੇ ਜਾ ਕੇ ਬਾਕੀ ਦਾ ਤੁਹਾਨੂੰ ਪ੍ਰੋਸੈਸ ਦਿਖਾਉਂਦੇ ਹਾਂ।
ਬਹੁਤ ਦੁਨੀਆ ਪਹੁੰਚੀ ਹੋਈ ਹੈ। ਕਿਵੇਂ ਅਸੀਂ ਆਏ ਸੀ ਬਾਹਰ ਤੇ ਮੈਂ ਕਿਹਾ ਘਰ ਫੋਨ ਫਾਨ ਕਰ ਲਈਏ, ਤੇ ਰਸ਼ ਬਹੁਤ ਜ਼ਿਆਦਾ ਹੈ। ਇਹ ਵੇਖੋ, ਬਾਹਰ ਆਏ ਸੀਗੇ ਤੇ ਰਸ਼ ਬਹੁਤ ਜ਼ਿਆਦਾ ਹੈ ਤੇ ਬਾਕੀ ਬੜਾ ਮਜ਼ਾ ਆ ਰਿਹਾ। ਤੇ ਰਾਤ ਬਾਰਿਸ਼ ਤੇ ਗੜੇ ਬਹੁਤ ਜ਼ਿਆਦਾ ਪਏ ਨੇ। ਸਾਰਾ ਜਿਵੇਂ ਕਿ ਨਾ ਇੱਕ ਵਾਰੀ ਤਾਂ ਐਂ ਲੱਗਦਾ ਸੀ ਵੀ ਸ਼ੈੱਡ ਟੁੱਟਣ ਲੱਗਿਆ। ਤੇ ਹੁਣ ਘਰ ਫੋਨ ਕਰਨਾ ਸੀ, ਇਸ ਵਾਸਤੇ ਬਾਹਰ ਆ ਕੇ ਫੋਨ ਕੀਤਾ। ਤੇ ਹੁਣ ਫਿਰ ਅਸੀਂ ਜਾ ਕੇ ਨਹਾਵਾਂ ਨੂਵਾਂਗੇ ਜੀ, ਲੰਗਰ ਛਕਣਾ ਹੈ ਤੇ ਜਾ ਕੇ ਲੰਗਰ ਛਕ ਕੇ ਫਿਰ ਰੈਸਟ ਵਗੈਰਾ ਕਰਾਂਗੇ। ਰਾਤ ਰੈਸਟ ਨਹੀਂ ਕੀਤੀ ਕਿਉਂ ਰਸ਼ ਬਹੁਤ ਜ਼ਿਆਦਾ ਸੀ। ਹੁਣ ਕਰਦੇ ਹਾਂ। ਆਹ ਇਹ ਬਾਹਰ ਦਾ ਵਿਊ ਹੈ ਸਾਰਾ, ਇਹ ਗੱਡੀਆਂ ਦੀ ਪਾਰਕਿੰਗ ਹੈ।
ਬਣਾ ਲੈ, ਬਣਾ ਲਓ।
ਅਸੀਂ ਆਏ ਬੈਠੇ ਹੁਣ ਬਾਹਰ
ਬਣਾਉਣੀ ਤੇ ਜਾਣਾ ਹੀ ਤੁਹਾਡਾ ਬਣਾਓ।
ਤੇ ਹੁਣ ਜਾ ਕੇ ਨਹਾ ਨੂਹ ਕੇ ਫਰੈਸ਼ ਹੋ ਕੇ ਲੰਗਰ ਪਾਣੀ ਛਕਾਂਗੇ ਤੇ ਉਸ ਤੋਂ ਬਾਅਦ ਕਰਾਂਗੇ ਆਰਾਮ। ਕੋਈ ਪਤਾ ਨਹੀਂ ਇਹਨੂੰ ਰੋੜੀ ਕੁੱਟਣ ਤੇ ਵੀ ਲਾਵਾਂ, ਕਿਉਂ ਇਹ ਵਿਹਲਾ ਕੱਲ੍ਹ ਦਾ ਖਾਣ ਲੱਗਾ ਹੋਇਆ।
ਇਹਨਾਂ ਦੇ ਵੀ ਲਾਵੇ ਤਾਂ ਮੈਨੂੰ ਤੇ ਮੈਂ ਲਾਵਾਂ। ਮਿਸਤਰੀਆਂ ਦਾ ਕੰਮ ਹੁੰਦਾ ਲੇਬਰ ਨੂੰ ਲਾਣਾ,
ਮਿਸਤਰੀਆਂ ਦਾ ਕੰਮ ਹੁੰਦਾ ਕੰਮ ਕਰਨਾ, ਤੂੰ ਵਿਹਲਾ ਲਗਾ ਫਿਰ ਵਿਹਲੀਆਂ ਖਾਂਦਾ ਪਿਆ ਬਾਬੇ ਦੇ ਆ ਕੇ।
ਲੇਬਰ ਨੂੰ, ਲੇਬਰ ਨੂੰ ਲਾਣਾ।
ਤੇ ਹੁਣ ਕਰਨੇ ਆ ਅੰਦਰ ਜਾਣ ਦੀ ਤਿਆਰੀ। ਬਾਕੀ ਦਾ ਬਲੌਗ ਤੁਹਾਨੂੰ ਕੱਲ੍ਹ ਨੂੰ ਬਾਹਰ ਆ ਕੇ ਕੰਟੀਨਿਊ ਕਰਾਂਗੇ ਤੇ ਵਿਖਾਵਾਂਗੇ ਸਾਰਾ ਕੁਛ ਵੀ ਰਸਤੇ 'ਚ ਕੀ ਕੀ ਹੋਇਆ। ਤੇ ਇਹ ਆਵੇਗਾ ਵਲੌਗ, ਅੱਜ ਕਿੰਨੀ ਤਰੀਕ ਹੋ ਗਈ? 30?
ਜੀ।
ਇਹ 2 ਤਰੀਕ, 2, ਹਾਂ 2 ਤਰੀਕ ਨੂੰ ਆਵੇਗਾ ਇਹ, ਕਿਉਂਕਿ ਇੱਥੇ ਰੇਂਜ ਹੈ ਨਹੀਂ ਤਾਂ ਆਪਣੇ ਘਰੇ ਵਾਈਫਾਈ ਲੱਗੀ ਹੋਈ ਹੈ, ਅਪਲੋਡ ਕਰਨ 'ਚ ਤੇ ਬਹੁਤ ਦਿੱਕਤ ਆਵੇਗੀ। ਇਸ ਕਰਕੇ ਹੁਣ ਤੁਹਾਨੂੰ ਘਰੇ ਜਾ ਕੇ ਅਪਲੋਡ ਕਰਾਂਗੇ, ਵਿਖਾਵਾਂਗੇ ਵੀ ਅਸੀਂ ਇੱਥੇ ਕੀ ਕੀ ਕੀਤਾ ਹੈ।
ਇੱਥੇ ਬੈਟਰੀ ਵੀ ਲੋ ਹੋ ਜਾਵੇਗੀ।
ਤੇ ਹੁਣ ਚੱਲਦੇ ਹਾਂ ਅੰਦਰ, ਅੰਦਰ ਕੈਮਰਾ ਲਿਜਾਣ ਨਹੀਂ ਦਿੰਦੇ, ਤੁਹਾਨੂੰ ਪਤਾ ਹੀ ਹੈ। ਬਾਕੀ ਮਿਲਦੇ ਹਾਂ ਫਿਰ ਘਰ ਜਾ ਕੇ। ਹਾਂਜੀ,
ਉਹ ਖੜਾ ਆਪਣਾ।
ਆਪਾਂ ਆ ਚੁੱਕੇ ਹਾਂ ਡੇਰੇ ਤੋਂ ਬਾਹਰ।
ਹਾਂ, ਅਗਲੀ ਪਰਚੇਜ਼ ਚਾਲੂ ਹੋ ਰਹੀ ਹੈ, ਸਹੀ ਬੋਲ।
ਅਗਲੀ ਕਾਰਵਾਈ ਇਹ ਵੀ ਆਪਾਂ ਬਾਹਰ ਆ ਚੁੱਕੇ ਹਾਂ ਸਤਸੰਗ ਸੁਣ ਕੇ ਤੇ ਹੁਣ ਘਰ ਨੂੰ ਜਾਣ ਦੀ ਤਿਆਰੀ ਏ।
ਹਾਂ,
ਤੇ ਬਾਕੀ ਜਿਹੜੀ ਵੀਡੀਓ ਨਹੀਂ ਸਹੀ ਹੈ ਹੈਲਮਟ, ਰਸ਼ ਬੜਾ ਜ਼ਿਆਦਾ ਸੀ ਰਾਤੀ, ਫਿਰ ਮੀਂਹ ਆਇਆ।
ਹੈਲਮਟ ਸਾਡਾ ਭਿੱਜਾ ਪਿਆ, ਭਿੱਜਾ ਪਿਆ।
ਤੇ ਹੁਣ ਬਾਹਰ ਆ ਕੇ ਇੱਥੇ ਨਹਾਣੇ ਆ ਤੇ ਫਿਰ ਉਸ ਤੋਂ ਬਾਅਦ ਪਿੰਡ ਨੂੰ ਚੱਲਾਂਗੇ। ਤੇ ਬਾਕੀ ਪਿੰਡ ਪਹੁੰਚ ਕੇ ਵੀਡੀਓ ਐਡਿਟ ਕਰਕੇ ਤੇ ਫਿਰ ਪਾਵਾਂਗੇ।
ਜਿਹੜਾ ਕੋਨੇ ਸਾਡਾ
ਤੇ ਉੱਥੇ ਮਿਲਦੇ ਹਾਂ ਹੁਣ ਪਿੰਡ ਜਾ ਕੇ ਤੁਹਾਨੂੰ।
ਸਮਾਨ
ਜੇ ਰਸਤੇ 'ਚ ਪੋਸੀਬਲ ਹੋਇਆ ਤਾਂ ਵੀਡੀਓ ਬਣਾਵਾਂਗੇ।
ਆ ਨਹੀਂ ਗਾ।
ਇਹ ਨਹੀਂ ਹੈਗਾ ਯਾਰ, ਤੈਨੂੰ ਯਾਰ ਕੀ ਗੱਲ ਹੈ, ਤੂੰ ਕੀ ਮੈਂ ਨਾ ਜ਼ਿਆਦਾ ਖਾਵੇ ਨਾ
ਹੋਰ ਨੰਬਰ ਕੋਲ ਵੇਖੋ। ਜ਼ਿਆਦਾ ਖਾਵਾ ਖਾਣਾ ਹੈ ਕਿ ਜ਼ਿਆਦਾ ਖਾ, ਹੁਣ ਖਾਣੀ ਹੈ।
ਰੋਟੀ ਹੈ। ਚੱਲ ਠੀਕ ਹੈ, ਚਲੋ ਠੀਕ ਹੈ ਜੀ, ਫਿਰ bye Bye ਸਾਰਿਆਂ ਨੂੰ।
Okay, bye bye.
ਚਾਹ ਪੀ ਰਿਹਾ, ਫਿਰ ਥਕਾਵਟ ਹੋ ਗਈ ਸੀ ਜ਼ਿਆਦਾ ਤੇ ਮੈਂ ਕਿਹਾ ਚਾਹ ਥੋੜ੍ਹੀ ਪੀ ਲਈਏ। ਤੇ ਹੁਣ ਤੁਰਨ ਲੱਗਿਆ ਘਰ ਨੂੰ।
ਫਾਈਨਲੀ ਆਪਾਂ ਘਰ ਪਹੁੰਚ ਚੁੱਕੇ ਹਾਂ ਅਤੇ ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀ। ਮੈਂ ਇਸ ਵਾਸਤੇ ਆ ਕੇ ਦੁਬਾਰਾ ਗਰਮ ਪਾਣੀ ਨਾਲ ਨਹਾਤਾ ਨੂਤਾ ਅਤੇ ਹੁਣ ਥੋੜ੍ਹਾ ਜਿਹਾ ਸਰੀਰ ਸੈੱਟ ਹੋਇਆ ਅਤੇ ਮੈਂ ਕਿਹਾ ਚਲੋ ਵਲੋਗ ਦੀ ਐਂਡਿੰਗ ਕਰ ਦਈਏ। ਅਤੇ ਇੱਥੋਂ ਤੱਕ ਮੇਰੀ ਵੀਡੀਓ ਵੇਖਣ ਲਈ ਬਹੁਤ ਸ਼ੁਕਰੀਆ, ਧੰਨਵਾਦ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰੋ। ਵੀਡੀਓ ਵੇਖਣ ਵਾਸਤੇ ਫਿਰ ਦੁਬਾਰਾ ਧੰਨਵਾਦ। ਮੇਰੀ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ, ਕਿਉਂਕਿ ਮੈਂ ਆਪਣੀ ਜੋ ਜਿਸ ਤਰ੍ਹਾਂ ਦੀ ਮੇਰੀ ਬਾਰਡਰ ਵਾਲੀ ਲੈਂਗੁਏਜ ਹੈ, ਮੇਰੀ ਭਾਸ਼ਾ ਹੈ, ਜਿਸ ਤਰ੍ਹਾਂ ਦੀ ਸਾਨੂੰ ਮੰਨ ਲਓ ਵਿਰਸੇ 'ਚ ਭਾਸ਼ਾ ਮਿਲੀ, ਮੈਂ ਉਸੇ ਭਾਸ਼ਾ ਵਿੱਚ ਹੀ ਆਪਦੀ ਵੀਡੀਓ ਬਣਾਉਂਦਾ ਹੁੰਦਾ। ਸਾਡੀ ਬੋਲੀ ਹੀ ਇਸ ਤਰ੍ਹਾਂ ਦੀ ਹੈ, ਅਸੀਂ ਇਸ ਤਰ੍ਹਾਂ ਹੀ ਬੋਲਦੇ ਹਾਂ ਘਰ 'ਚ ਵੀ, ਬਾਹਰ ਵੀ। ਅਤੇ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗਦੀ ਹੈ, ਇਹ ਵੀ ਜ਼ਰੂਰ ਕਮੈਂਟ ਕਰਨਾ। ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਗੁੱਡ ਬਾਏ। ਵੀਡੀਓ ਵੇਖਣ ਲਈ thank you, ਸ਼ੁਕਰੀਆ।